ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਦੋਸਤੋ, ਅੱਜ ਆਪਾਂ ਚਾਰ ਪੰਜ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ 'ਚ ਇਹ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ, ਪੱਕੀਆਂ ਕਰ ਲੈਣੀਆਂ ਚਾਹੀਦੀਆਂ ਆਪਣੀ ਜ਼ਿੰਦਗੀ ਦੇ ਵਿੱਚ, ਹਨਾ। ਤਾਂ ਜ਼ਿੰਦਗੀ ਦੇਖਿਓ ਕਿੰਨੀ ਵਧੀਆ ਅਹ, ਲੰਘਦੀ ਹੈ, ਹਨਾ। ਉਹ ਕਿਹੜੀਆਂ ਚਾਰ ਪੰਜ ਗੱਲਾਂ ਨੇ, ਉਹ ਆਪਾਂ ਦੱਸਾਂਗੇ ਇੱਕ ਇੱਕ ਕਰਕੇ, ਠੀਕ ਹੈ ਜੀ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਹਰ ਕਿਸੇ ਨੂੰ ਖੁਸ਼ ਕਰਨ ਦੀ ਨਾ ਸੋਚਿਆ ਕਰੋ, ਹਨਾ। ਆਪਾਂ ਕਈ ਵਾਰ ਸੋਚਦੇ ਹਾਂ ਵੀ ਯਾਰ ਮੈਂ ਉਹਨੂੰ ਵੀ ਖੁਸ਼ ਰੱਖਾਂ, ਉਹਨੂੰ ਵੀ ਖੁਸ਼ ਰੱਖਾਂ, ਹਨਾ। ਸੋ ਇਦਾਂ ਪੋਸੀਬਲ ਹੀ ਨਹੀਂ ਹੈਗਾ, ਤੁਸੀਂ ਹਰ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ, ਹਨਾ। ਕਿਉਂਕਿ ਜ਼ਿੰਦਗੀ ਦੇ ਵਿੱਚ ਕੁਝ ਤੁਹਾਡੇ ਚਾਹਣ ਵਾਲੇ ਹੁੰਦੇ ਆ, ਕੁਝ ਤੁਹਾਡੇ ਤੇ ਜੈਲਸ ਕਰਨ ਵਾਲੇ ਹੁੰਦੇ ਆ, ਹਨਾ। ਜਿਹੜੇ ਚਾਹਣ ਵਾਲੇ ਉਹ ਤਾਂ ਵੈਸੇ ਹੀ ਤੁਹਾਡੇ ਨਾਲ ਰਹਿੰਦੇ ਆ, ਉਹ ਖੁਸ਼ ਨੇ, ਹਨਾ। ਪਰ ਜਿਹੜੇ ਜੈਲਸ ਕਰਦੇ ਆ, ਤੁਸੀਂ ਉਹਨਾਂ ਤੋਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਕਦੇ ਵੀ ਖੁਸ਼ ਨਹੀਂ ਹੋਣਗੇ, ਨਾ ਤੁਹਾਡੀ ਤਰੱਕੀ ਤੋਂ, ਨਾ ਤੁਹਾਡੇ ਕਿਸੇ ਵੀ ਚੀਜ਼ ਤੋਂ, ਹਨਾ। ਤੁਸੀਂ ਤੁਹਾਨੂੰ ਕੋਈ ਓਪਰਚੁਨਿਟੀ ਮਿਲਦੀ ਆ ਉਹ ਤੋਂ ਉਹ ਖੁਸ਼ ਨਹੀਂ ਹੋਣਗੇ। ਇਸ ਲਈ ਕੋਸ਼ਿਸ਼ ਕਰੋ ਵੀ ਹਰ ਕਿਸੇ ਨੂੰ ਖੁਸ਼ ਰੱਖਣ ਦੀ ਲੋੜ ਨਹੀਂ ਹੈਗੀ। ਉਹਨੂੰ ਕਹੋ ਤੂੰ ਆਪਣੀ ਮੌਜ 'ਚ, ਮੈਂ ਆਪਣੀ ਮੌਜ 'ਚ, ਠੀਕ ਹੈ ਜੀ। ਨੰਬਰ ਇੱਕ ਤੇ ਇਹ ਵਾਲੀ ਗੱਲ, ਠੀਕ ਹੈ ਜੀ। ਨੰਬਰ ਦੋ ਤੇ ਕਦੇ ਵੀ ਕਿਸੇ ਤੇ ਡਿਪੈਂਡ ਨਾ ਰਹੋ ਕਿਸੇ ਵੀ ਕੰਮ ਨੂੰ ਲੈ ਕੇ, ਹਨਾ। ਕਈ ਵਾਰ ਆਪਾਂ ਕੀ ਕਰਦੇ ਹਾਂ, ਆਪਾਂ ਕਹਿੰਦੇ ਹਾਂ ਚੱਲ ਯਾਰ ਆਹ ਬੰਦਾ ਉਹ ਆਊਗਾ, ਉਹਦੇ ਨਾਲ ਜਾ ਕੇ ਆਪਾਂ ਆਹ ਕੰਮ ਕਰਕੇ ਆਵਾਂਗੇ, ਹਨਾ। ਉਹਦੇ ਨਾਲ ਕੀ ਹੁੰਦਾ, ਇਨ ਕੇਸ ਉਹ ਬੰਦਾ ਨਹੀਂ ਹੁੰਦਾ ਤਾਂ ਤੁਹਾਡਾ ਉਹ ਕੰਮ ਡਿਲੇ ਹੋ ਜਾਂਦਾ, ਹਨਾ। ਸੋ ਜਿਹੜਾ ਕੰਮ ਤੁਸੀਂ ਕਰ ਸਕਦੇ ਹੋ ਇਕੱਲੇ ਉਹ ਕਰੋ, ਹਨਾ। ਕਿਸੇ ਤੇ ਡਿਪੈਂਡ ਨਾ ਰਹੋ ਵੀ ਹਾਂ ਯਾਰ ਉਹ ਤੋਂ ਬਿਨਾਂ ਹੋਣਾ ਹੀ ਨਹੀਂ ਹੈਗਾ। ਨੰਬਰ ਦੋ ਤੇ ਇਹ ਗੱਲ, ਠੀਕ ਹੈ ਜੀ। ਨੰਬਰ ਤਿੰਨ ਤੇ ਟਾਈਮ, ਸਮਾਂ। ਜਿਹੜਾ ਸਮਾਂ ਹੈ ਜੀ, ਸਮਾਂ ਸਭ ਤੋਂ ਵੱਡਾ ਟੀਚਰ ਆ ਸਾਡਾ, ਠੀਕ ਹੈ ਜੀ। ਸਮਾਂ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦਾ। ਜਿਉਂ-ਜਿਉਂ ਸਾਡੀ ਉਮਰ ਵੱਧਦੀ ਆ ਨਾ, ਤਿਉਂ ਤਿਉਂ ਸਮਾਂ ਸਾਨੂੰ ਬਹੁਤ ਚੰਗੀਆਂ ਮਾੜੀਆਂ ਚੀਜ਼ਾਂ ਸਿਖਾ ਕੇ ਜਾਂਦਾ ਵੀ ਹਾਂ ਆਹ ਇੱਦਾਂ ਹੁੰਦਾ, ਆਹ ਇੱਦਾਂ ਹੁੰਦਾ, ਲੋਕ ਇੱਦਾਂ ਚੱਲਦੇ ਆ, ਦੁਨੀਆ ਇੱਦਾਂ ਚੱਲਦੀ ਆ। ਸੋ ਸਮੇਂ ਦੀ ਰਿਸਪੈਕਟ ਕਰਨੀ ਸਿੱਖੋ, ਸਮਾਂ ਬਹੁਤ ਕੀਮਤੀ ਆ, ਸਮੇਂ ਦੀ ਵੈਲਿਊ ਕਰਨੀ ਸਿੱਖੋ, ਠੀਕ ਹੈ ਜੀ। ਨੰਬਰ ਚਾਰ ਤੇ ਆਪਾਂ ਗੱਲ ਕਰਾਂਗੇ ਜੀ ਪੈਸੇ ਦੀ, ਮਨੀ। ਪੈਸਾ ਬਹੁ- ਸਭ ਕੁਝ ਨਹੀਂ ਕਹਿ ਸਕਦੇ ਪਰ ਬਹੁਤ ਕੁਝ ਆ ਨਾ। ਪੈਸੇ ਦੀ ਵੀ ਰਿਸਪੈਕਟ ਕਰਨੀ ਸਿੱਖੋ। ਕਹਿਣ ਦਾ ਮਤਲਬ ਇਹ ਹੈ ਕਿ ਕੋਸ਼ਿਸ਼ ਕਰੋ ਜਿੰਨਾ ਤੁਸੀਂ ਲਿਮਟ 'ਚ ਖਰਚਾ ਕਰ ਸਕਦੇ ਹੋ, ਹਨਾ। ਜਿਹੜੀ ਚੀਜ਼ ਦੀ ਲੋੜ ਨਹੀਂ ਹੈਗੀ ਉਹ ਤੇ ਵੇਸਟ ਨਾ ਕਰੋ ਪੈਸਾ, ਜਿਹੜੀ ਚੀਜ਼ ਦੀ ਲੋੜ ਆ ਉਹ ਚੀਜ਼ ਲਓ, ਹਨਾ। ਪੈਸਾ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਇੱਕ ਇੰਪੋਰਟੈਂਟ ਚੀਜ਼ ਆ ਨਾ ਸਾਡੀ ਲਾਈਫ ਦੇ ਵਿੱਚ, ਹਨਾ। ਕਿਉਂਕਿ ਅੱਜ ਕੱਲ੍ਹ ਤੁਸੀਂ ਇਹ ਵੀ ਚੀਜ਼ ਨੋਟ ਕਰਿਓ ਵੀ ਪੈਸੇ ਵਾਲੇ ਨੂੰ ਹੀ ਸਲੂਟਾਂ ਵੱਜਦੀਆਂ ਨੇ, ਹਨਾ। ਜਿਹਦੇ ਕੋਲ ਪੈਸਾ ਨਹੀਂ, ਲੋਕੀ ਉਹ ਤੋਂ ਦੂਰ ਤੋਂ ਹੀ ਲੰਘ ਜਾਂਦੇ ਆ, ਹਨਾ। ਸੋ ਪੈਸੇ ਦੀ ਰਿਸਪੈਕਟ ਤੇ ਪੈਸਾ ਜੋੜਨਾ ਸਿੱਖੋ। ਸੋ ਦੋਸਤੋ, ਇਹ ਗੱਲਾਂ ਨੂੰ ਆਪਣੀ ਲਾਈਫ 'ਚ ਅਪਲਾਈ ਕਰ ਲਓਗੇ ਤਾਂ ਦੇਖੋ ਲਾਈਫ ਕਿੰਨੀ ਵਧੀਆ ਨਿਕਲਦੀ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।